ਡੇਰਾ ਬਾਬਾ ਨਾਨਕ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਵਿਖੇ ਅਧਿਆਪਕਾਂ ਦੀਆਂ ਹੋਈਆਂ ਅਚਨਚੇਤ ਬਦਲੀਆਂ ਨੂੰ ਲੈ ਕੇ ਇੱਥੇ ਪੜ੍ਹਨ ਵਾਲੀਆਂ ਵਿਦਿਆਰਥਣਾਂ ਅਤੇ ਉਹਨਾਂ ਦੇ ਮਾਪਿਆਂ ਵਿੱਚ ਰੋਸ ਹੈ। ਵਿਦਿਆਰਥਣਾਂ ਨੇ ਦੋਸ਼ ਲਾਇਆ ਹੈ ਕਿ ਅਧਿਆਪਕਾਂ ਨੂੰ ਇੱਥੋਂ ਅਚਨਚੇਤ ਬਦਲੀ ਕਰ ਦਿੱਤਾ ਗਿਆ ਹੈ, ਜਿਸ ਕਰਕੇ ਉਹਨਾਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਹੈ। ਉਹਨਾਂ ਕਿਹਾ ਹੈ ਕਿ ਮਾਰਚ ਵਿੱਚ ਉਹਨਾਂ ਦੇ ਇਮਤਿਹਾਨ ਹੋਣੇ ਹਨ, ਪਰ ਇਸ ਵੇਲੇ ਸਕੂਲ 'ਚ ਕਈ ਵਿਸ਼ਿਆਂ ਦੇ ਅਧਿਆਪਕ ਹੀ ਮੌਜੂਦ ਨਹੀਂ ਹਨ। ਇਸ ਮੌਕੇ ਸਕੂਲ 'ਚ ਪਹੁੰਚੇ ਬੱਚਿਆਂ ਦੇ ਮਾਪਿਆਂ ਨੇ ਵੀ ਦੋਸ਼ ਲਾਇਆ ਹੈ ਕਿ ਇੱਕ ਪਾਸੇ ਤਾਂ ਸਰਕਾਰਾਂ ਆਮ ਸਕੂਲਾਂ ਨੂੰ ਸਮਾਰਟ ਸਕੂਲ ਬਣਾਉਣ ਦੀਆਂ ਗੱਲਾਂ ਕਰ ਰਹੀਆਂ ਹਨ, ਪਰ ਦੂਸਰੇ ਪਾਸੇ ਸਕੂਲਾਂ 'ਚੋਂ ਅਧਿਆਪਕਾਂ ਦੀ ਗਿਣਤੀ ਘਟਾਈ ਜਾ ਰਹੀ ਹੈ, ਜੋ ਕਿ ਨਿੰਦਣਯੋਗ ਹੈ। ਇਸ ਮੌਕੇ ਸਕੂਲ ਦੀਆਂ ਵਿਦਿਆਰਥਣਾਂ ਨੇ ਹਲਕੇ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੀ ਇੱਕ ਮੰਗ ਪੱਤਰ ਭੇਜਿਆ ਹੈ, ਜਿਸ ਵਿੱਚ ਡੇਰਾ ਬਾਬਾ ਨਾਨਕ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਸਾਰੇ ਅਧਿਆਪਕਾਂ ਦੀਆਂ ਅਸਾਮੀਆਂ ਪੂਰੀਆਂ ਕਰਨ ਦੀ ਮੰਗ ਕੀਤੀ ਗਈ ਹੈ। ਜਦ ਇਸ ਸਾਰੇ ਮਾਮਲੇ ਸੰਬੰਧੀ ਪੰਜਾਬ ਟੁਡੇ ਟੀਮ ਵੱਲੋਂ ਸਕੂਲ ਦੀ ਪ੍ਰਿੰਸੀਪਲ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਇਸ ਬਾਰੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ।
ਨਾਂ ਤੁਹਾਡਾ?
ਸੰਦੀਪ ਕੌਰ।
ਕਿਹੜੀ class?
Plus two science.
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਆਪਾਂ ਸਮਾਰਟ ਸਕੂਲ ਦੇ ਵਿਦਿਆਰਥੀ ਹਾਂ, ਪਰ ਸਮਾਰਟ ਸਕੂਲ ਇੱਥੇ ਕੋਈ ਵੀ ਟੀਚਰ ਹੈ ਨਹੀਂ ਜਿਹੜਾ ਅਸੀਂ ਸਮਾਰਟ ਸਕੂਲ ਬਣਾ ਸਕੇ ਇਹਨੂੰ। ਇੱਥੇ ਇਕੱਲੇ ਗੇਟ ਬਣਦੇ ਨਾਲ ਸਮਾਰਟ ਸਕੂਲ ਨਹੀਂ ਬਣਨੇ ਹੈਗੇ, ਟੀਚਰ ਵੀ ਹੋਣ ਤੇ ਫੇਰ ਹੀ ਸਮਾਰਟ ਸਕੂਲ ਬਣੇਗਾ। ਤੇ ਜਿਹੜੇ ਸਾਡੇ- ਆਪਾਂ ਸਾਇੰਸ ਗਰੁੱਪ ਦੇ ਆ, ਤੇ ਇੱਥੇ ਕੋਈ ਵੀ ਜਿਹੜਾ ਵਾ ਲੈਕਚਰਾਰ ਹੈ ਨਹੀਂ ਆ। ਤੇ ਜਿਹੜੇ ਸਾਨੂੰ ਮਾਸਟਰ ਪੜ੍ਹਾਉਂਦੇ ਸੀ, ਦਸਵੀਂ ਤੱਕ ਦੇ ਜਿਹੜੇ ਮਾਸਟਰ ਸੀ ਉਹਨੂੰ ਪੜ੍ਹਾਉਂਦੇ ਸੀ, ਉਹਨਾਂ ਦੀ ਜਬਰੀ ਪੋਸਟ ਇੱਥੋਂ ਚੁੱਕ ਕੇ ਤੇ ਸੰਗਰੂਰ ਜ਼ਿਲ੍ਹੇ ਵਿੱਚ ਕਰ ਦਿੱਤੀ ਗਈ ਆ, ਸੰਗਤਪੁਰ ਸੋਰੀ ਕਰ ਦਿੱਤੀ ਗਈ ਆ। ਤੇ ਸਾਨੂੰ ਜਿਹੜੇ ਆ ਟੀਚਰ ਚਾਹੀਦੇ ਨੇ, ਲੈਕਚਰਰ ਚਾਹੀਦੇ ਨੇ ਪੂਰੇ, ਤੇ ਤਾਂ ਕਿ ਸਾਡਾ ਰਿਜ਼ਲਟ ਵਧੀਆ ਆ ਸਕੇ। ਤੇ ਰਿਜ਼ਲਟ ਸਰਕਾਰ ਹੰਡਰਡ ਪਰਸੈਂਟ ਮੰਗਦੀ ਆ, ਤੇ ਹੰਡਰਡ ਪਰਸੈਂਟ ਰਿਜ਼ਲਟ ਤਾਂ ਆਵੇਗਾ ਜੇ ਸਾਡੇ ਲੈਕਚਰਰ ਪੂਰੇ ਹੋਣਗੇ। ਤੇ ਇਦਾਂ ਦੇ ਉਹਨਾਂ ਨੂੰ ਰਿਜ਼ਲਟ ਪੂਰਾ ਮਿਲਣਾ ਨਹੀਂ ਆ। ਤੇ ਵੋਟਾਂ ਮੰਗਣ ਲਈ ਆ ਜਾਂਦੇ ਆ ਤੇ ਉਦੋਂ ਇਹਨਾਂ ਨੂੰ ਵੋਟਾਂ ਚਾਹੀਦੀਆਂ, ਹੁਣ ਸਾਡੀਆਂ ਜ਼ਰੂਰਤਾਂ ਤੇ ਉਦੋਂ ਨਹੀਂ ਇਹਨਾਂ ਨੂੰ ਪੂਰੀਆਂ ਕਰਨੀਆਂ ਹੈਗੀਆਂ।
ਕੋਮਲਪ੍ਰੀਤ, ਤੇ ਸਾਡੇ ਆਪਾਂ ਪਲੱਸ ਟੂ ਸਾਇੰਸ ਦੇ ਬੱਚੇ ਆ। ਸਾਡੇ ਕੋਈ ਵੀ ਟੀਚਰ ਲੈਕਚਰਰ ਹੈ ਨਹੀਂ ਆ, ਨਾ ਫਿਜ਼ਿਕਸ, ਨਾ ਕੈਮਿਸਟਰੀ, ਨਾ ਬਾਇਓ ਤੇ ਨਾ ਮੈਥ। ਸਾਨੂੰ ਟੀਚਰ ਚਾਹੀਦੇ ਨੇ, ਆਪਾਂ ਕਿੱਥੋਂ ਪਾਸ ਹੋਣਾ ਵਾ? ਪਲੀਜ਼ ਸਾਡੀ ਸਰਕਾਰ ਅੱਗੇ ਇਹੋ ਹੀ ਬੇਨਤੀ ਆ, ਪਲੀਜ਼ ਸਾਡੇ ਟੀਚਰ ਸਾਨੂੰ ਵਾਪਸ ਕੀਤੇ ਜਾਣ। Thank.
Sir, ਸਾਨੂੰ ਅੱਗੇ ਵੀ ਆਪਾਂ ਮੀਡੀਆ ਦੇ ਸਾਹਮਣੇ ਇਹ ਕਿਹਾ ਸੀ ਵੀ ਸਰਕਾਰ ਦੇ ਸਾਹਮਣੇ ਸਾਡੀ ਅਪੀਲ ਆ ਕਿ ਸਾਨੂੰ ਜਿਹੜੇ ਟੀਚਰ ਦਿੱਤੇ ਜਾਣ, ਆਪਾਂ ਸਾਇੰਸ ਗਰੁੱਪ ਦੇ ਆ ਤੇ ਜਿਹੜੇ ਸਾਡਾ ਰਿਜ਼ਲਟ ਤਾਂ ਵਧੀਆ ਆਊਗਾ। ਤੇ ਡੀਓ ਸਰ ਨੂੰ ਵੀ ਆਪਾਂ ਆਖਿਆ ਸੀ ਵੀ ਸਰ ਸਾਨੂੰ ਟੀਚਰ ਦਿੱਤੇ ਜਾਣ, ਤੇ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਤੁਹਾਡੇ ਜਿਹੜੇ ਆ ਦੋ ਕੁ ਦਿਨਾਂ ਵਿੱਚ ਤੁਹਾਨੂੰ ਟੀਚਰ ਪ੍ਰੋਵਾਈਡ ਕੀਤੇ ਜਾਣਗੇ। ਤੇ ਉਹਨਾਂ ਨੇ ਪ੍ਰੋਵਾਈਡ ਕਰਨ ਦੀ ਥਾਂ ਤੇ ਸਾਡੇ ਜਿਹੜੇ ਟੀਚਰ ਸਾਨੂੰ ਮੈਥ ਕਰਵਾਉਂਦੇ ਸੀ ਮਾਸਟਰ ਦੀ ਤੌਰ ਤੇ, ਤੇ ਉਹ ਵੀ ਸਾਡੇ ਕੋਲ ਖੋਹ ਲਏ ਗਏ ਨੇ। ਤੇ ਇਸ ਤਰ੍ਹਾਂ ਹੁੰਦਾ ਵਾ ਕਿ ਜਿਹੜੇ ਆ ਜਿਹੜਾ ਕਰਵਾਉਂਦਾ ਪਿਆ ਵਾ ਉਹਨੂੰ ਵੀ ਲੈ ਜਾਵੋ। ਤੇ ਆਪਾਂ ਨੇ ਸਗੋਂ ਇਹ ਅਪੀਲ ਕਰਨ ਦੇ ਹਾਂ ਕਿ ਸਾਨੂੰ ਟੀਚਰ ਦੇਣ, ਤੇ ਆਹ ਸਾਡੀ ਇਹ ਗਲਤੀ ਆ ਵੀ ਆਪਾਂ ਮੰਗਣ ਦੇ ਉਹਨਾਂ ਕੋਲ ਟੀਚਰ, ਤੇ ਸਾਡੇ ਇਹ ਵੀ ਜਿਹੜੇ ਟੀਚਰ ਹੈਗੇ ਨੇ ਉਹ ਵੀ ਸਾਡੇ ਕੋਲ ਲੈ ਲਏ ਜਾਣਗੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਨਮੋਲਦੀਪ ਕੌਰ ਹੈ। ਮੈਂ Government Girl Senior Secondary School Dera Baba Nanak ਦੀ ਵਿਦਿਆਰਥਣ ਹਾਂ ਅਤੇ ਮੈਂ ਸਰਕਾਰ ਦੇ ਅੱਗੇ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਾਡਾ ਸਕੂਲ ਸਮਾਰਟ ਤਾਂ ਬਣ ਗਿਆ ਵਾ, ਪਰ ਉੱਥੇ ਜਿਹੜੇ ਸਮਾਰਟ ਟੀਚਰ ਸੀ ਉਹਨਾਂ ਦੀ ਜਬਰੀ ਪੋਸਟ ਕੀਤੀ ਗਈ ਆ ਅਤੇ ਸਾਨੂੰ ਇੱਥੇ ਪੜ੍ਹਾਉਣ ਵਾਲਾ ਕੋਈ ਨਹੀਂ। ਉਹ ਕੈਡਰ ਮਾਸਟਰ ਸੀ, ਫਿਰ ਵੀ ਸਾਨੂੰ ਪੜ੍ਹਾਉਂਦੇ ਸੀ ਬਿਨਾਂ ਲੈਕਚਰਾਰ ਤੋਂ। ਅਤੇ ਇੱਥੇ ਨਾ ਕੋਈ ਫਿਜ਼ਿਕਸ, ਨਾ ਕੈਮਿਸਟਰੀ, ਨਾ ਮੈਥ, ਕੋਈ ਲੈਕਚਰਾਰ ਨਹੀਂ ਹੈ, ਸਿਰਫ ਇੰਗਲਿਸ਼ ਦਾ ਲੈਕਚਰਾਰ ਆ। ਅਤੇ ਅਸੀਂ ਕਿੱਦਾਂ ਪੜ੍ਹਾਂਗੇ? ਸਾਡਾ ਸਿਲੇਬਸ ਹੀ ਨਹੀਂ ਕੰਪਲੀਟ ਹੋਇਆ ਹਾਲੇ।
ਸਮਾਰਟ ਸਕੂਲ ਬਣਾਇਆ ਜਾ ਰਿਹਾ, ਪਰ ਦੂਜੇ ਪਾਸੇ ਸਮਾਰਟ ਸਕੂਲ ਉਹਨੂੰ ਕਹਿੰਦੇ ਜਿੱਥੇ ਸਾਰੇ ਟੀਚਰ ਸਾਰੇ ਟੀਚਰ ਹੋਣ। ਇੱਥੇ ਮੈਡੀਕਲ, ਨੋਨ ਮੈਡੀਕਲ ਕਿਸੇ ਵਾਸਤੇ ਕੋਈ ਟੀਚਰ ਨਹੀਂ। ਸਟਾਰਟਿੰਗ ਤੋਂ ਇੱਕ ਸਿਰਫ ਇੱਕ ਟੀਚਰ ਹੀ, ਮੈਥ ਟੀਚਰ, ਜਿਹਦੇ ਕੋਲ ਉਹਦੀ ਵੀ ਜ਼ਬਰਦਸਤ ਬਦਲੀ ਕਰ ਦਿੱਤੀ ਗਈ।
ਜ਼ਬਰਦਸਤੀ ਦਾ ਮਤਲਬ?
ਕ- ਮਤਲਬ ਕਿ ਉਹਨਾਂ ਨੇ ਐਸ ਸਕੂਲ ਵਿੱਚ ਹੈ ਨਹੀਂ ਸੀ ਟੀਚਰ ਹੈਗਾ, ਉਹਦੇ ਮਤਲਬ ਇੱਕ ਟੀਚਰ ਹੀ, ਬਾਰਾਂ ਲੈਕਚਰਾਰ ਹੁੰਦੇ ਨੇ, ਉਹਨਾਂ ਵਿੱਚ ਦੋ ਲੈਕਚਰਾਰ ਹੀ ਸਕੂਲ ਵਿੱਚ, ਉਹਨਾਂ ਵਿੱਚੋਂ ਉਹ ਲੈਕਚਰਾਰ ਦੀ ਮੈਥ ਦੀ ਟੀਚਰ ਬਦਲੀ ਕਰ ਦਿੱਤੀ ਗਈ।
ਕੀ ਨਾਮ ਉਹਨਾਂ ਦਾ?
ਹਰਭਜਨ ਲਾਲ।
ਮੰਗ ਇਹੋ ਹੈਗੀ ਕਿ ਟੀਚਰ ਇੱਥੇ ਹੋਣੇ ਚਾਹੀਦੇ ਨੇ। ਜੇ ਟੀਚਰ ਹੀ ਨਹੀਂ ਹੋਣਗੇ ਤੇ ਸਾਡੇ ਬੱਚੇ ਕਿੱਦਾਂ ਪੜ੍ਹਨਗੇ? ਕਿ ਟਿਊਸ਼ਨ ਦੇ ਸਿਰ 'ਤੇ ਸਾਡੇ ਬੱਚੇ ਪੜ੍ਹਦੇ ਪਏ ਨੇ।
ਅਮਰੀਕ ਸਿੰਘ ਜੀ।
ਇਹ ਕਾਹਦੇ ਵਾਸਤੇ ਆਏ ਹੋ ਜੀ ਤੁਸੀਂ ਸਕੂਲ ਦੇ ਵਿੱਚ?
ਸਾਡੇ ਜੀ ਇੱਥੇ ਤਾਂ ਕਰਕੇ ਆਏ ਆ ਵੀ ਇਹ ਬੱਚਿਆਂ ਦੇ ਪੜ੍ਹਾਈ ਬਹੁਤ ਖਰਾਬ ਹੋਣ ਡਈ ਆ ਤੇ ਮਾਸਟਰ ਹੀ ਨਹੀਂ ਹੈਗਾ ਕੋਈ, ਤੇ ਕੀ ਕਰੀਏ, ਨਾ ਕੋਈ ਮੈਡਮ ਆ। ਤੇ ਬੱਚੇ ਹੁਣ ਪੜ੍ਹਾਈ ਆ ਬਾਰ੍ਹਵੀਂ ਦੇ ਵਿੱਚ, ਗਿਆਰ੍ਹਵੀਂ ਦੇ ਵਿੱਚ, ਕਲਾਸਾਂ ਦੇ ਵਿੱਚ ਬੇਟੀਆਂ ਨੇ ਮੇਰੀਆਂ ਦੋ ਪੜ੍ਹਦੀਆਂ।
ਟੀਚਰ ਕਿੱਥੇ ਗਏ ਜੀ?
ਤੇ ਟੀਚਰ ਇੱਥੋਂ ਬਦਲੀ ਕਰਕੇ ਹੋਰ ਕਿਤੇ ਚਲੇ ਜਾਂਦੇ ਆ। ਹੁਣ ਬੱਚੇ ਇੱਥੇ ਪੜ੍ਹਨ ਡਏ ਨੇ ਤੇ ਕੀ ਕਰੀਏ ਅਸੀਂ?
ਤੁਹਾਨੂੰ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਦੇ ਇਸ ਸਕੂਲ ਵਿੱਚ ਦਸ ਅਧਿਆਪਕਾਂ ਦੀਆਂ ਪੋਸਟਾਂ ਹਨ, ਜਿਨ੍ਹਾਂ 'ਚੋਂ ਫਿਲਹਾਲ ਅੱਠ ਖਾਲੀ ਹਨ। ਇਸੇ ਦੇ ਚਲਦਿਆਂ ਹੀ ਸਕੂਲ ਦੀਆਂ ਵਿਦਿਆਰਥਣਾਂ ਨੂੰ ਪੜ੍ਹਾਈ ਦੇ ਵਿੱਚ ਮੁਸ਼ਕਲ ਆ ਰਹੀ ਹੈ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।